ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਹੁਣ ਨਵੀਆਂ ਅਪਾਇੰਟਮੈਂਟਾਂ ਓਪਨ ਹੋਣ ਦੇ ਚਾਂਸ ਕਦੋਂ ਤੱਕ ਹੈਗੇ ਵਾ, ਭਾਵੇਂ ਉਹ ਹੈਗੀਆਂ ਵਾ ਫੈਮਿਲੀ ਅਪਾਇੰਟਮੈਂਟਸ, ਭਾਵੇਂ ਉਹ ਹੈਗੀਆਂ ਵਾ ਵਰਕ ਵਾਲੀਆਂ ਅਪਾਇੰਟਮੈਂਟਸ। ਦੋਵੇਂ ਹੀ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਕਿ ਕਦੋਂ ਕਦੋਂ ਜਿਹੜੇ ਵਾ ਇਹ ਓਪਨ ਹੋਣ ਦੇ ਚਾਂਸ ਹੈਗੇ ਆ ਅਪਾਇੰਟਮੈਂਟਾਂ ਦੇ। ਤੇ ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰਾਂਗੇ ਪੇਪਰ ਓਪਨ ਹੋਣੇ ਆ, ਉਹ ਕਦੋਂ ਓਪਨ ਹੋਣੇ ਆ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਤੀਜੇ ਨੰਬਰ 'ਤੇ ਆਪਾਂ ਗੱਲਬਾਤ ਕਰਾਂਗੇ ਵੀਜ਼ਿਆਂ ਬਾਰੇ ਕਿ ਵੀਜ਼ੇ ਦਾ ਕੀ ਪ੍ਰੋਸੈਸ ਚੱਲ ਰਿਹਾ ਵਾ, ਭਾਵੇਂ ਉਹ ਹੈਗੇ ਆ ਵੀਜ਼ੇ ਵਰਕ ਵਾਲੇ, ਨੌਂ ਮੰਥ ਵਾਲੇ, ਭਾਵੇਂ ਸਾਲ ਵਾਲੇ, ਤੇ ਭਾਵੇਂ ਉਹ ਵੀਜ਼ੇ ਹੈਗੇ ਵਾ ਫੈਮਿਲੀ ਵਾਲੇ, ਵੀ ਕਿੰਨੇ ਕੁ ਟਾਈਮ ਵਿੱਚ ਜਿਹੜਾ ਵੀਜ਼ਾ ਲੱਗ ਰਿਹਾ ਵਾ ਇਸ ਟਾਈਮ 'ਤੇ, ਤੇ ਜਿਨ੍ਹਾਂ ਦੇ ਨਹੀਂ ਲੱਗੇ ਤੇ ਉਹ ਕੀ ਕਰ ਸਕਦੇ ਆ। ਲਓ ਵੀ ਫਿਰ ਕਰਦੇ ਆ ਵੀਡੀਓ ਸਟਾਰਟ, ਜ਼ਿਆਦਾ ਚਿਰ ਨਾ ਲੈਂਦੇ ਹੋਏ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ 'ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਕਈ ਵੀਰਾਂ ਭਰਾਵਾਂ ਦਾ ਹੁਣ ਸ਼ਿਕਾਇਤ ਹੈਗੀ ਕਿ ਤੁਸੀਂ ਤੁਹਾਨੂੰ ਉੱਥੇ ਜਿਹੜੇ ਆ ਮੈਸੇਜ ਨਹੀਂ ਹੁੰਦੇ, ਤੁਸੀਂ ਆਪਣੇ ਜਿਹੜੇ ਮੈਸੇਜ ਵਾ ਉਹ ਬੰਦ ਕੀਤੇ ਹੋਏ ਆ। ਉਹਦਾ ਮੈਂ ਹੱਲ ਇਹ ਕੱਢਿਆ ਵਾ ਕਿ ਜੇ ਕਿਸੇ ਵੀਰ ਭਰਾ ਨੇ ਜਦੋਂ ਲਿੰਕ 'ਤੇ ਕਲਿੱਕ ਕਰਦਾ ਵਾ ਤੇ ਪਹੁੰਚਦਾ ਵਾ ਉਹਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਪਹੁੰਚਦਾ ਵਾ, ਉੱਥੇ ਮੈਂ ਨਾ ਪੋਸਟ ਪਾਈ ਹੋਈ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਠੀਕ ਹੈ, ਕੋਸ਼ਿਸ਼ ਕਰਿਆ ਕਰੋ ਪੋਸਟ ਥੱਲੇ ਕਮੈਂਟ ਕਰਿਆ ਕਰੋ। ਕਈ ਵੀਰ ਭਰਾ ਹੈਗੇ ਆ ਕਿ ਜਿਹੜੇ ਮੈਂ ਸਟੋਰੀ ਪਾਉਂਦਾ, ਤੁਸੀਂ ਮੈਨੂੰ ਸਟੋਰੀ ਥੱਲੇ ਕਮੈਂਟ ਕਰ ਦਿੰਦੇ ਜੇ, ਉਹ ਬਾਰੇ ਪਤਾ ਨਹੀਂ ਲੱਗਦਾ ਉਹਦੇ ਬਾਰੇ। ਪਰ ਜੇਕਰ ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰੋ, ਫਿਰ ਤੁਹਾਨੂੰ ਮੈਂ ਸਿੱਧਾ ਤੁਹਾਡੀ I D ਕੱਢ ਕੇ ਤੁਹਾਨੂੰ ਮੈਂ ਮੈਸੇਜ ਜ਼ਰੂਰ ਕਰੂੰਗਾ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੀਜੇ ਨੰਬਰ 'ਤੇ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਆਪਾਂ ਗਰੁੱਪ ਬਣਾਇਆ ਵਾ WhatsApp group, ਜੇ ਕਿਸੇ ਵੀ ਵੀਰ ਭਰਾ ਨੇ ਉਸ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ ਤੇ ਆਪਾਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਾਂਗੇ। ਤੁਹਾਨੂੰ ਆਪਾਂ ਲਿੰਕ ਸੈਂਡ ਕਰ ਦਾਂਗੇ ਗਰੁੱਪ ਦਾ, ਤਾਂ ਜੋ ਤੁਸੀਂ ਗਰੁੱਪ ਵਿੱਚ ਐਡ ਹੋ ਸਕੋ। ਹੁਣ ਪਿੱਛੇ ਜੇ ਮੈਂ ਪਿੱਛੇ ਇੱਕ ਵੀਡੀਓ ਪਾਈ ਸੀ, ਮੈਨੂੰ ਵੀਰ ਦਾ ਕਮੈਂਟ ਆਇਆ ਤੇ ਗਰੁੱਪ ਵਿੱਚ ਐਡ ਕਰ ਲਓ, YouTube 'ਤੇ ਕਮੈਂਟ ਕੀਤਾ ਉਸਨੇ। ਉਹ ਵੀਰ ਨੂੰ ਮੈਂ ਕਹੂੰਗਾ ਕਿ ਜੇਕਰ ਆਹ ਵੀਡੀਓ ਵੇਖ ਰਿਹਾ ਵਾ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰੋ, ਉਹਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ, ਤੇ ਲਿੰਕ ਮੈਂ ਤੁਹਾਨੂੰ ਸੈਂਡ ਕਰ ਦੂੰਗਾ ਬਾਅਦ ਵਿੱਚ WhatsApp group ਦਾ, ਤਾਂ ਜੋ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ, ਕਿਉਂਕਿ ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਦੇ ਕਈਆਂ ਦੇ ਫੈਮਿਲੀ ਵਾਲੇ ਪੇਪਰ ਨਿਕਲੇ ਪਏ ਆ, ਕਈਆਂ ਦੇ ਪੇਪਰ ਨੌਂ ਮੰਥ ਵਾਲੇ ਆ, ਕਈਆਂ ਦੇ ਸਾਲ ਵਾਲੇ ਆ, ਵਰਕ ਵਾਲੇ ਪੇਪਰ ਆ।
ਪਰ ਅਪਾਇੰਟਮੈਂਟਾਂ ਦਾ ਵੇਟ ਕਰ ਰਹੇ ਕਿ ਅਪਾਇੰਟਮੈਂਟਾਂ ਕਦੋਂ ਓਪਨ ਹੋਣ ਦੇ ਜਿਹੜੇ ਆ ਚਾਂਸ ਹੈਗੇ ਆ। ਜਿਨ੍ਹਾਂ ਦੇ ਤਾਂ ਨਾਈਨ ਮੰਥ ਵਾਲੇ ਪੇਪਰ ਜਾਂ ਸਾਲ ਵਾਲੇ ਪੇਪਰ ਉਹ ਮਤਲਬ ਕਿ ਨਿਕਲੇ ਪਏ ਆ, ਠੀਕ ਹੈ, ਉਹਨਾਂ ਬਾਰੇ ਆਪਾਂ ਗੱਲਬਾਤ ਕਰ ਲਈ। ਉਹਨਾਂ ਦੇ ਜਿਹੜੇ ਵਾ ਅਪਾਇੰਟਮੈਂਟਾਂ ਓਪਨ ਹੋਣ ਦੇ ਚਾਂਸ ਹੈਗੇ ਆ ਦੋ ਜਨਵਰੀ ਤੋਂ, ਕਿਉਂਕਿ ਤੁਹਾਨੂੰ ਪਤਾ ਵਾ ਕਿ ਨੋਰਮਲੀ ਹੁਣ ਆ ਪੰਜੀ ਛੱਬੀ ਤਰੀਕ ਨੂੰ ਮਤਲਬ ਕਿ ਇਹਨਾਂ ਦੇ ਇੱਥੇ ਫੈਸਟੀਵਲ ਹੀ, ਜਿਵੇਂ ਆਪਾਂ ਜਿਹਨੂੰ ਆਪਾਂ ਕ੍ਰਿਸਮਸ ਆਖ ਦਿੰਦੇ ਹਾਂ ਇਟਲੀ ਵਿੱਚ। ਕ੍ਰਿਸਮਸ ਕਰਕੇ ਮਤਲਬ ਕਿ ਆਪਾਂ ਕਹਿ ਲਓ ਕਿ ਇਹ ਕੰਮ ਕੁੰਮ ਬੰਦ ਕਰਦੇ ਆ। ਹੁਣ ਜਿਹੜਾ ਹੁਣ ਅਗਾਂਹ ਨਿਊ ਈਅਰ ਆ ਜਾਣਾ ਵਾ, ਉਹ ਸਾਰੇ ਪਾਸੇ ਨਿਊ ਈਅਰ ਵਾ, ਠੀਕ ਆ, ਜਿਸ ਕਰਕੇ ਜਿਹੜਾ ਵਾ ਉਦੋਂ ਵੀ ਕੰਮ ਬੰਦ ਰਹਿਣਾ ਵਾ। ਹੁਣ ਸ਼ਨੀ ਐਤਵਾਰ ਵੀ ਹੈਗਾ ਵਾ, ਜਿਹਦੇ ਵਿੱਚ ਹੁਣ ਜਿਹੜੇ ਅਪਾਇੰਟਮੈਂਟਾਂ ਓਪਨ ਹੋਣ ਦੇ ਚਾਂਸ ਹੈਗੇ ਵਾ, ਉਹ ਓਪਨ ਹੋਣ ਦੇ ਚਾਂਸ ਹੈਗੇ ਆ ਦੋ ਤਰੀਕ ਨੂੰ, ਦੋ ਜਨਵਰੀ ਤੋਂ ਜਿਹੜੀਆਂ ਅਪਾਇੰਟਮੈਂਟਾਂ ਓਪਨ ਹੋਣ ਦੇ ਚਾਂਸ ਹੈਗੇ ਆ। ਜਿਹੜੇ ਵੀ ਵੀਰ ਭਰਾ ਨੇ ਅਪਾਇੰਟਮੈਂਟ ਲੈਣੀ ਵਾ ਜਾਂ ਅਪਾਇੰਟਮੈਂਟ ਚੁੱਕਣੀ ਵਾ, ਆਪਣੇ ਵਕੀਲ ਨਾਲ ਗੱਲਬਾਤ ਕਰ ਲਓ, ਜੇ ਤੁਸੀਂ ਆਪ ਵੀ ਤੁਸੀਂ ਆਪ ਚੁੱਕਣੀ ਵਾ, ਕਿਉਂਕਿ ਦੋ ਤਰੀਕ ਤੋਂ ਬਾਅਦ ਜਿਹੜੇ ਵਾ, ਜਾਂ ਦੋ ਤਰੀਕ ਨੂੰ ਜਾਂ ਦੋ ਤਰੀਕ ਤੋਂ ਬਾਅਦ ਜਿਹੜੇ ਵਾ ਅਪਾਇੰਟਮੈਂਟਾਂ ਓਪਨ ਹੋਣ ਦੇ ਜਿਹੜੇ ਆ ਚਾਂਸ ਹੈਗੇ ਆ। ਜਿਨ੍ਹਾਂ ਨੇ ਵਰਕ ਵਾਲੀਆਂ ਅਪਾਇੰਟਮੈਂਟਾਂ ਲੈਣੀਆਂ, ਮਤਲਬ ਕਿ ਨਾਈਨ ਮੰਥ ਵਾਲੇ ਪੇਪਰ ਆ ਜਾਂ ਸਾਲ ਵਾਲੇ ਪੇਪਰ ਆ ਜਾਂ ਡੋਮੈਸਟਿਕ ਪੇਪਰ ਆ, ਉਹਨਾਂ ਦੀਆਂ ਜਿਹੜੀਆਂ ਅਪਾਇੰਟਮੈਂਟਾਂ ਵਾ ਦੋ ਜਨਵਰੀ ਤੋਂ ਬਾਅਦ ਓਪਨ ਹੋਣ ਦੇ ਚਾਂਸ ਹੈਗੇ ਵਾ। ਉਸ ਤੋਂ ਬਾਅਦ ਪਰ ਜਿਨ੍ਹਾਂ ਨੇ ਫੈਮਿਲੀ ਵਾਲੇ ਪੇਪਰ ਆ, ਜਿਨ੍ਹਾਂ ਦੇ ਫੈਮਿਲੀ ਵਾਲੇ nulle oste ਆ, ਉਹਨਾਂ ਦਾ ਕੀ ਵਾ, ਉਹਨਾਂ ਦੇ ਜਿਹੜੀਆਂ ਅਪਾਇੰਟਮੈਂਟਾਂ ਓਪਨ ਹੋਣ ਦੇ ਚਾਂਸ ਹੈਗੇ ਵਾ, ਹਾਲੇ ਤਾਂ ਹੈਗੇ ਨਹੀਂ ਆ ਕੋਈ ਵੀ ਚਾਂਸ। ਫਰਵਰੀ ਮਾਰਚ ਵਿੱਚ ਜਾ ਕੇ ਉਹਨਾਂ ਦੇ ਚਾਂਸ ਬਣਨੇ ਆ ਅਪਾਇੰਟਮੈਂਟਾਂ ਓਪਨ ਹੋਣ ਦੇ, ਉਸ ਤੋਂ ਪਹਿਲਾਂ ਕੋਈ ਵੀ ਚਾਂਸ ਨਹੀਂ ਹੈਗਾ, ਕਿਉਂਕਿ ਪਿੱਛੇ ਉਹਨਾਂ ਨੇ ਇੱਕ ਵਾਰੀ ਓਪਨ ਕੀਤੀਆਂ ਸੀ ਅਤੇ ਉਦੋਂ ਜਿਨ੍ਹਾਂ ਨੂੰ ਪਤਾ ਲੱਗਾ ਉਹਨਾਂ ਨੇ ਅਪਾਇੰਟਮੈਂਟਾਂ ਲੈ ਲਈਆਂ, ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਅਤੇ ਉਹ ਵਿਚਾਰੇ ਰਹਿ ਗਏ। ਹੁਣ ਪਰ ਜਿਹੜੇ ਅਪਾਇੰਟਮੈਂਟਾਂ ਫੈਮਿਲੀ ਵਾਲੀਆਂ ਵਾ, ਉਹਦੇ ਚਾਂਸ ਹੈਗੇ ਵਾ ਫਰਵਰੀ ਮਾਰਚ ਵਿੱਚ ਜਾ ਕੇ ਅਪਾਇੰਟਮੈਂਟਾਂ ਓਪਨ ਹੋਣ ਦੇ ਚਾਂਸ ਹੈਗੇ ਆ, ਉਸ ਤੋਂ ਪਹਿਲਾਂ ਅਪਾਇੰਟਮੈਂਟਾਂ ਓਪਨ ਹੋਣ ਦੇ ਚਾਂਸ ਨਹੀਂ ਹੈਗੇ ਜੀ। ਜਿਹੜੇ ਵੀਰ ਭਰਾ ਵੇਟ ਕਰ ਰਹੇ ਆ, ਉਹ ਉਸ ਤੋਂ ਬਾਅਦ ਹੀ ਅਪਾਇੰਟਮੈਂਟਾਂ ਓਪਨ ਹੋਣੀਆਂ ਜੇ, ਉਸ ਤੋਂ ਪਹਿਲਾਂ ਤਾਂ ਬਹੁਤ ਘੱਟ ਚਾਂਸ ਵਾ ਅਪਾਇੰਟਮੈਂਟਾਂ ਓਪਨ ਹੋਣ ਦੇ। ਲਓ ਜੀ ਮਿੱਤਰੋ, ਦੂਜੇ ਟੌਪਿਕ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਨਵੇਂ ਪੇਪਰਾਂ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵਾ, ਪਰ ਜਿਹਨਾਂ ਨੂੰ ਨਹੀਂ ਪਤਾ, ਹਾਲੇ ਵੀ ਨਹੀਂ ਪਤਾ, ਜਿਹਨਾਂ ਨੂੰ ਲੱਗਾ ਉਹਨਾਂ ਨੂੰ ਮੈਂ ਦੱਸ ਦਿੰਦਾ ਵਾਂ ਕਿ ਜਿਹੜੇ ਪੇਪਰ ਸੀ ਉਹ ਓਪਨ ਹੋਣੇ ਸੀ ਫਰਵਰੀ ਦੇ ਵਿੱਚ, ਮਤਲਬ ਕਿ ਹਾਂ ਦਸੰਬਰ ਖਤਮ ਹੋਣ ਵਾਲਾ ਵਾ, ਅਗਲਾ ਮਹੀਨਾ ਹੈਗਾ ਵਾ ਜਨਵਰੀ ਤੋਂ ਉਸ ਤੋਂ ਬਾਅਦ ਫਰਵਰੀ। ਫਰਵਰੀ ਵਿੱਚ ਜਿਹੜੇ ਪੇਪਰ ਓਪਨ ਹੋਣੇ ਆ, ਇਹਦੇ ਪੇਪਰ ਓਪਨ ਜਿਨ੍ਹਾਂ ਨੇ ਭਰਨੇ ਸੀ ਉਹਨਾਂ ਨੇ ਜਿਹੜੀਆਂ ਫਾਈਲਾਂ ਵਾ ਦੋ ਮਹੀਨੇ ਪਹਿਲਾਂ ਰੈਡੀ ਕਰਵਾਈਆਂ ਸੀ। ਨਵੰਬਰ ਵਿੱਚ ਫਾਈਲਾਂ ਰੈਡੀ ਹੋਣੀਆਂ ਸ਼ੁਰੂ ਹੋ ਗਈਆਂ ਸੀ, ਸਾਰਾ ਨਵੰਬਰ ਦਾ ਮਹੀਨਾ ਜਿਹੜਾ ਉਹਨਾਂ ਦਿੱਤਾ ਸੀ ਫਾਈਲਾਂ ਰੈਡੀ ਕਰਵਾਉਣ ਵਾਸਤੇ, ਫਾਈਲਾਂ ਰੈਡੀ ਹੋਈਆਂ। ਹੁਣ ਜਿਹੜੇ ਪੇਪਰ ਆ ਉਹ ਸਬਮਿਟ ਹੋਣੇ ਆ, ਪੇਪਰ ਜਿਹੜੇ ਭਰੇ ਜਾਣੇ ਆ, ਕਲਿੱਕ ਹੋਣੇ ਵਾ। ਕਲਿੱਕ ਡੇਟ ਜਿਹੜਾ ਹੈਗੀ ਵਾ ਉਹ ਹੈਗੀ ਆ ਫਰਵਰੀ ਦੇ ਵਿੱਚ, ਫਰਵਰੀ ਵਿੱਚ ਜਿਹੜੇ ਪੇਪਰ ਆ ਉਹ ਭਰੇ ਜਾਣੇ ਆ। ਪਰ ਇੱਕ ਗੱਲ ਹੋਰ, ਪਰ ਜਿਨ੍ਹਾਂ ਨੇ ਨਵੰਬਰ ਵਿੱਚ ਪੇਪਰ ਫਿਲ ਨਹੀਂ ਕਰਾਇਆ, ਆਪਣੀ ਜਿਹੜੀਆਂ ਫਾਈਲਾਂ ਰੈਡੀ ਨਹੀਂ ਕਰਾਈਆਂ, ਉਹ ਇਹ ਪੇਪਰ ਨਹੀਂ ਭਰ ਸਕਦੇ ਜੇ। ਜੇਕਰ ਤਾਂ ਤੁਹਾਡਾ ਕੋਈ ਵਕੀਲ ਕਹਿੰਦਾ ਵਾ ਕਿ ਸਾਡੇ ਕੋਲ ਤੁਹਾਨੂੰ ਤੁਹਾਨੂੰ ਦੋ ਲੱਖ ਰੁਪਈਆ ਵੱਧ ਦਿਓ, ਤੁਹਾਡੇ ਪੇਪਰ ਜਿਹੜੇ ਆ ਭਰਾ ਦਿੰਦੇ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ।
ਜਿਨ੍ਹਾਂ ਨੇ ਫਾਈਲਾਂ ਰੈਡੀ ਕਰਾਈਆਂ ਨਵੰਬਰ ਵਿੱਚ, ਉਹਨਾਂ ਦੇ ਹੀ ਪੇਪਰ ਭਰੇ ਜਾਣੇ ਵਾ, ਉਸ ਤੋਂ ਬਗੈਰ ਹੋਰ ਕਿਸੇ ਬੰਦੇ ਦੇ ਪੇਪਰ ਜਿਹੜੇ ਆ ਉਹ ਨਹੀਂ ਭਰੇ ਜਾਣੇ ਜੀ। ਅਤੇ ਇਹ ਗੱਲ ਭੁਲੇਖੇ 'ਚ ਨਾ ਰਹਿ ਜਿਓ ਤਾਂ ਜੋ ਤੁਹਾਨੂੰ ਜਿਹੜਾ ਤੁਹਾਡਾ ਮਾਲਕ ਆ ਉਹ ਬਾਈ ਠੱਗ ਲਏ। ਇਸ ਕਰਕੇ ਤੁਹਾਨੂੰ ਮੈਂ ਪਹਿਲਾਂ ਹੀ ਸਲਾਹ ਦਊਂਗਾ ਇਸ ਚੀਜ਼ ਬਾਰੇ ਕਿ ਠੱਗੀ ਨਾ ਵੱਜੇ ਤੁਹਾਨੂੰ, ਜਿਸ ਕਰਕੇ ਤੁਹਾਨੂੰ ਮੈਂ ਇਹ ਗੱਲ ਕਹੂੰਗਾ ਕਿ ਜਿਹੜੇ ਪੇਪਰ ਵਾ ਉਹ ਹਾਲੇ ਨਹੀਂ ਓਪਨ ਹੋਣੇ। ਜਿਨ੍ਹਾਂ ਨੇ ਹੁਣ ਨਵੇਂ ਪੇਪਰ ਭਰਨੇ ਵਾ, ਉਹ ਤੁਹਾਨੂੰ ਮੈਂ ਦੱਸ ਦਿੰਦਾ ਕੀ ਹਿਸਾਬ ਕਿਤਾਬ, ਕਿਉਂਕਿ ਜਿਹੜਾ ਸਰਕਾਰ ਨੇ ਇਸ ਵਾਰ ਕੀ ਕੀਤਾ ਸੀ, ਕਿਉਂਕਿ ਹਰ ਸਾਲ ਕੀ ਹੁੰਦਾ ਹੁੰਦਾ ਸੀ, ਜਿਹੜੇ ਪੇਪਰ ਵਾ ਜਦੋਂ ਓਪਨ ਹੁੰਦੇ ਹੁੰਦੇ ਸੀ, ਇੱਕੋ ਦਿਨ ਹੀ ਪੇਪਰ ਸਾਰੇ ਓਪਨ ਹੁੰਦੇ ਹੁੰਦੇ ਸੀ, ਜਿਸ ਕਰਕੇ ਜਿਹੜੇ ਫਾਈਲ ਜਿਹੜੀ ਸਾਈਟ ਵਾ ਉੱਤੇ ਜ਼ਿਆਦਾ ਲੋਡ ਪੈਣ ਕਰਕੇ ਕਈਆਂ ਦੇ ਪੇਪਰ ਭਰੇ ਨਹੀਂ ਜਾਂਦੇ ਹੁੰਦੇ ਸੀ, ਕਈਆਂ ਨੂੰ ਮਤਲਬ ਕਿ ਸਾਈਟ ਓਪਨ ਹੀ ਨਹੀਂ ਹੁੰਦੀ ਸੀ। ਜਿਸ ਕਰਕੇ ਉਹਨਾਂ ਨੇ ਇਹ ਸਾਰਾ ਕੁਛ ਖਤਮ ਕਰਨ ਵਾਸਤੇ ਇਸ ਵਾਰ ਉਹਨਾਂ ਨੇ ਕੀ ਕੀਤਾ ਵਾ ਕਿ ਸੱਤਰ ਪਰਸੈਂਟ ਜਿਹੜੇ ਪੇਪਰ ਆ ਉਹ ਹੁਣ ਭਰੇ ਜਾਣਗੇ, ਉਸ ਤੋਂ ਬਾਅਦ ਜਿਹੜੇ ਤੀਹ ਪਰਸੈਂਟ ਪੇਪਰ ਰਹਿ ਗਏ ਵਾ ਉਹ ਭਰੇ ਜਾਣਗੇ ਜਾ ਕੇ ਅਕਤੂਬਰ ਦੇ ਵਿੱਚ। ਅਕਤੂਬਰ ਦੇ ਵਿੱਚ ਫਿਰ ਜਿਹੜੀ ਵਾ ਫਲੂਸੀ ਨਵੀਂ ਜਿਹੜੇ ਵਾ ਪੇਪਰ ਓਪਨ ਹੋਣੇ ਵਾ। ਅਤੇ ਨੋਰਮਲੀ ਗੱਲ ਵਾ, ਉਦੋਂ ਵੀ ਦੋ ਮਹੀਨੇ ਪਹਿਲਾਂ ਹੀ ਜਿਹੜੇ ਵਾ ਪੇਪਰ ਜਿਹੜੀਆਂ ਉਹਦੀਆਂ ਫਾਈਲਾਂ ਰੈਡੀ ਹੋਣਗੀਆਂ ਅਤੇ ਦੋ ਮਹੀਨਿਆਂ ਬਾਅਦ ਅਕਤੂਬਰ ਦੇ ਵਿੱਚ ਜਿਹੜੇ ਵਾ ਪੇਪਰ ਭਰੇ ਜਾਣਗੇ। ਇਸ ਕਰਕੇ ਜਿਹੜੇ ਵੀ ਵੀਰ ਭਰਾ ਨੇ ਹੁਣ ਨਵੇਂ ਪੇਪਰ ਭਰਨੇ ਵਾ, ਜਿਹਨੇ ਨਵੰਬਰ ਵਿੱਚ ਪੇਪਰ ਨਹੀਂ ਆਪਣੀ ਜਿਹੜੀ ਫਾਈਲ ਰੈਡੀ ਕਰਾਈ, ਉਹ ਹੁਣ ਅਕਤੂਬਰ ਤੋਂ ਦੋ ਮਹੀਨੇ ਪਹਿਲਾਂ ਅਗਸਤ ਵਿੱਚ ਜਿਹੜੀਆਂ ਵਾ ਫਾਈਲਾਂ ਰੈਡੀ ਹੋਣਗੀਆਂ ਅਤੇ ਉਸ ਤੋਂ ਬਾਅਦ ਅਕਸ ਅਗਸਤ, ਸਤੰਬਰ ਅਤੇ ਅਕਤੂਬਰ ਵਿੱਚ ਜਿਹੜੇ ਵਾ ਪੇਪਰ ਭਰੇ ਜਾਣਗੇ। ਜਿਹੜੇ ਵੀਰ ਭਰਾ ਨੇ ਹੁਣ ਪੇਪਰ ਨਵੇਂ ਭਰਨੇ ਵਾ, ਉਹ ਅਗਸਤ ਵਿੱਚ ਆਪਣੀ ਫਾਈਲ ਰੈਡੀ ਕਰਵਾ ਲੇ ਤਾਂ ਜੋ ਅਕਤੂਬਰ ਵਿੱਚ ਆਪਣੇ ਜਿਹੜੇ ਪੇਪਰ ਭਰ ਸਕੇ। ਉਸ ਤੋਂ ਪਹਿਲਾਂ ਪੇਪਰ ਨਹੀਂ ਭਰੇ ਜਾਣੇ ਅਤੇ ਨਾ ਹੀ ਪੇਪਰ ਨਿਕਲਣੇ। ਜੇ ਜੇਕਰ ਤੁਹਾਨੂੰ ਤੁਹਾਡਾ ਕੋਈ ਵਕੀਲ ਜਾਂ ਤੁਹਾਡਾ ਤੁਹਾਡਾ ਕੋਈ ਮਾਲਕ ਕਵੇ ਇਹ ਗੱਲ ਕਿ ਪੇਪਰ ਭਰਵਾ ਲਓ, ਹੁਣ ਪੇਪਰ ਓਪਨ ਹੋਣੇ ਵਾ, ਇੱਦਾਂ ਵਾ, ਉੱਦਾਂ ਵਾ, ਇਹ ਕੋਈ ਵੀ ਗੱਲ ਨਹੀਂ ਹੈਗੀ ਜੇ। ਇਹ ਚੀਜ਼ਾਂ ਤੋਂ ਬਚ ਕੇ ਰਹੋ ਮੇਰੇ ਵੀਰ ਭਰਾ, ਠੀਕ ਆ। ਲਓ ਮਿੱਤਰੋ, ਹੁਣ ਤੀਜੇ ਟੌਪਿਕ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੀਜਾ ਟੌਪਿਕ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹੈਗਾ ਵਾ ਵੀਜ਼ਿਆਂ ਬਾਰੇ, ਵੀਜ਼ੇ ਦਾ ਪ੍ਰੋਸੈਸ ਕੀ ਚੱਲ ਰਿਹਾ ਵਾ, ਭਾਵੇਂ ਉਹ ਹੈਗੇ ਵਾ ਡੋਮੈਸਟਿਕ ਪੇਪਰ, ਭਾਵੇਂ ਉਹ ਸਾਲ ਵਾਲੇ ਆ, ਭਾਵੇਂ ਉਹ ਨਾਈਨ ਮੰਥ ਵਾਲੇ ਆ ਅਤੇ ਭਾਵੇਂ ਉਹ ਹੈਗੇ ਵਾ ਫੈਮਿਲੀ ਵਾਲੇ ਪੇਪਰ ਆ। ਜੇਕਰ ਤੁਹਾਡਾ ਸਾਰਾ ਕੁਝ ਸਹੀ ਹੈਗਾ ਵਾ, ਠੀਕ ਆ, ਫਿਰ ਤਾਂ ਵੀਜ਼ਾ ਤੁਹਾਡਾ ਭਾਵੇਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਵਾ ਵੀਜ਼ਾ ਲੱਗ ਕੇ ਆ ਜੇ, ਕਿਉਂਕਿ ਨੋਰਮਲੀ ਗੱਲ ਜਿਹੜਾ ਫੈਮਿਲੀ ਵਾਲਾ ਵੀਜ਼ਾ ਵਾ ਉਹ ਤਕਰੀਬਨ ਸਾਰਾ ਕੁਝ ਸਹੀ ਹੁੰਦਾ ਵਾ। ਜੇਕਰ ਡਾਕੂਮੈਂਟ ਆ ਡਾਕੂਮੈਂਟ 'ਤੇ ਸਾਰਾ ਕੁਝ ਨਾਮ ਨੂਮ ਸਹੀ ਹੋਵੇ ਅਤੇ ਮਹੀਨੇ ਵਿੱਚ, ਮਹੀਨੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਵਾ ਹਫ਼ਤੇ, ਡੇਢ ਹਫ਼ਤੇ, ਦੋ ਹਫ਼ਤਿਆਂ ਵਿੱਚ ਜਿਹੜਾ ਵੀਜ਼ਾ ਲੱਗ ਕੇ ਨੋਰਮਲੀ ਆ ਜਾਂਦਾ ਵਾ। ਪਰ ਜਿਨ੍ਹਾਂ ਦਾ ਨਹੀਂ ਆਇਆ ਹਾਲੇ ਤੱਕ, ਉਹਨਾਂ ਦੀ ਇੱਕ ਕਾਰਨ ਹੋ ਸਕਦਾ ਵਾ। ਪਹਿਲਾ ਕਾਰਨ, ਦੋ ਕਾਰਨ ਹੋ ਸਕਦੇ ਆ। ਪਹਿਲਾ ਕਾਰਨ ਤਾਂ ਇਹ ਵਾ ਕਿ ਉਹਨਾਂ ਦੀ ਫਾਈਲ ਜਿਹੜੀ ਵਾ ਉਹ ਹਾਲੇ ਫੜੀ ਨਹੀਂ ਗਈ। ਫੜੀ ਦਾ ਮਤਲਬ ਕਿ ਤੁਹਾਨੂੰ ਪਤਾ ਵਾ ਕਿ ਉੱਥੇ ਜ਼ਿਆਦੀ ਜ਼ਿਆਦਾ ਰਸ਼ ਪੈਣ ਕਰਕੇ ਤੁਹਾਡੀ ਜਿਹੜੀ ਫਾਈਲ ਵਾ ਉਹ ਥੱਲੇ ਕਿਤੇ ਨੱਪੀ ਨੁੱਪੀ ਰਹਿ ਗਈ ਆ, ਜਿਸ ਕਰਕੇ ਤੁਹਾਡੀ ਜਿਹੜੀ ਫਾਈਲ ਵਾ ਹਾਲੇ ਉਹਨਾਂ ਦੇ ਹੱਥ ਵਿੱਚ ਨਹੀਂ ਆ ਰਹੀ, ਤਾਂ ਤੁਹਾਨੂੰ ਕੋਈ ਉਹਨਾਂ ਨੇ ਮੇਲ ਵੀ ਨਹੀਂ ਭੇਜੀ ਹਾਲੇ ਤੱਕ ਕਿ ਤੁਹਾਡਾ ਕੋਈ ਗਲਤ ਨਹੀਂ ਡਾਕੂਮੈਂਟ, ਕੋਈ ਤੁਹਾਨੂੰ ਮੇਲ ਨਹੀਂ ਭੇਜੀ। ਫਿਰ ਤੁਸੀਂ ਟੈਨਸ਼ਨ ਨਾ ਲਓ, ਫਿਰ ਤੁਸੀਂ ਥੋੜ੍ਹੀ ਜਿਹੀ ਵੇਟ ਕਰੋ। ਜਦੋਂ ਹੀ ਉਹਨਾਂ ਦੇ ਹੱਥ ਵਿੱਚ ਫਾਈਲ ਆਈ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਇਆ, ਫਿਰ ਤੁਹਾਨੂੰ ਮੇਲ ਉਹਨਾਂ ਨੇ ਭੇਜ ਦੇਣੀ ਕਿ ਤੁਹਾਡਾ ਜਿਹੜਾ ਵੀਜ਼ਾ ਵਾ ਰੈਡੀ ਵਾ। ਪਰ ਜੇਕਰ ਤੁਹਾਡਾ ਕੁਛ ਨਾ ਕੁਛ ਵਿੱਚੋਂ ਗਲਤ ਹੋਇਆ, ਤੁਹਾਨੂੰ ਉਹਨਾਂ ਨੇ ਉਹ ਵਾਲੀ ਮੇਲ ਭੇਜ ਦੇਣੀ ਆ। ਅਤੇ ਦੂਜਾ ਕਾਰਨ ਇਹ ਹੋ ਸਕਦਾ ਕਿ ਤੁਹਾਡਾ ਜਿਹੜਾ ਨੂਲਾ ਓਸਤਾ ਵਾ ਉਹ ਅਪਡੇਟ ਨਹੀਂ ਹੈਗਾ। ਜੇਕਰ ਤੁਹਾਡਾ ਨੂਲਾ ਓਸਤਾ ਅਪਡੇਟ ਨਾ ਵੀ ਹੋਵੇ, ਤਾਂ ਵੀ ਤੁਹਾਡਾ ਜਿਹੜਾ ਵੀਜ਼ਾ ਨਹੀਂ ਲੱਗਣਾ। ਇਹਦੇ ਬਾਰੇ ਤੁਸੀਂ ਆਪਣੇ ਉੱਥੇ ਜਿਹੜਾ ਵਾ ਵੀ ਐਫ ਐਸ ਵਾਲਿਆਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਮੇਲ ਦੇ ਰਾਹੀਂ, ਫੋਨ ਦੇ ਰਾਹੀਂ, ਜਾਂ ਜਿੱਦਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਪੁੱਛੋ ਕਿ ਸਾਨੂੰ, ਜਿਨ੍ਹਾਂ ਨੂੰ ਮਤਲਬ ਕਿ ਮਹੀਨੇ ਡੇਢ ਮਹੀਨੇ ਤੋਂ ਪਲੱਸ ਹੋ ਗਿਆ, ਉਹਨਾਂ ਦੀ ਗੱਲ ਕਰਦਾ। ਸਾਰਿਆਂ ਨੂੰ ਮੈਂ ਕਹਿ ਰਿਹਾ, ਉਹਨਾਂ ਨੂੰ ਕਹਿ ਰਿਹਾ ਕਿ ਜਿਨ੍ਹਾਂ ਦਾ ਮਹੀਨਾ ਡੇਢ ਮਹੀਨੇ ਤੋਂ ਪਲੱਸ ਹੋ ਗਿਆ ਵਾ ਪਰ ਵੀਜ਼ਾ ਹਾਲੇ ਤੱਕ ਨਹੀਂ ਆਇਆ ਅਤੇ ਨਾ ਹੀ ਉਹਨਾਂ ਵੱਲੋਂ ਕੋਈ ਮੇਲ ਆਈ ਆ, ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਪੁੱਛੋ ਵੀ ਕੀ ਹਿਸਾਬ ਕਿਤਾਬ ਹੈ, ਕਿਉਂ ਨਹੀਂ ਸਾਡਾ ਵੀਜ਼ਾ ਲੱਗ ਰਿਹਾ, ਮਤਲਬ ਕਿ ਇੰਨੇ ਚਿਰ ਦੀ ਅਸੀਂ ਆਪਣੀ ਜਿਹੜੀ ਫਾਈਲ ਜਮ੍ਹਾਂ ਕਰਾਈ ਆ, ਸਾਰਾ ਕੁਛ ਕੀਤਾ ਪਿਆ ਵਾ, ਪਰ ਵੀਜ਼ਾ ਨਾ ਲੱਗਣ ਦੇ ਕਾਰਨ ਕੀ ਆ ਕਿ ਸਾਨੂੰ ਨਾ ਹੀ ਕੋਈ ਮੇਲ ਆਈ ਉਹਨਾਂ ਵੱਲੋਂ, ਨਾ ਹੀ ਸਾਡਾ ਵੀਜ਼ਾ ਲੱਗ ਰਿਹਾ ਵਾ, ਅਤੇ ਸਾਨੂੰ ਦੱਸੋ ਵੀ ਕਾਰਨ ਕੀ ਆ। ਸ਼ਾਇਦ ਤੁਹਾਨੂੰ ਕੋਈ ਕਾਰਨ ਦੱਸਣ, ਤੁਹਾਨੂੰ ਕੁਛ ਨਾ ਕੁਛ ਮਤਲਬ ਕਿ ਤੁਹਾਨੂੰ ਸਲਾਹ ਦੇਣ ਜਾਂ ਤੁਹਾਨੂੰ ਕੁਛ ਦੱਸਣ ਕਿ ਕਿਉਂ ਤੁਹਾਡਾ ਵੀਜ਼ਾ ਜਿਹੜਾ ਵਾ ਨਹੀਂ ਲੱਗ ਰਿਹਾ। ਅਤੇ ਇਹੋ ਤੁਸੀਂ ਕਰ ਸਕਦੇ ਜੇ। ਇਸ ਤੋਂ ਬਗੈਰ ਜਿਹੜੇ ਵੀਰ ਭਰਾਵਾਂ ਨੂੰ ਹਾਲੇ ਹਫ਼ਤਾ ਆਇਆ ਵਾ, ਦੋ ਹਫ਼ਤੇ ਹੋਏ ਆ ਜਾਂ ਦਸ ਪੰਦਰਾਂ ਦਿਨ ਹੋਏ ਜਿਨ੍ਹਾਂ ਨੂੰ, ਉਹ ਮੇਰੇ ਵੀਰ ਭਰਾ ਹਾਲੇ ਵੇਟ ਕਰੋ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਿਹੜਾ ਵੀਜ਼ਾ ਵਾ ਉਹਨਾਂ ਦਾ ਲੱਗੂਗਾ, ਕਿਉਂਕਿ ਨੋਰਮਲੀ ਗੱਲ ਵਾ, ਹਫ਼ਤਾ ਦੋ ਹਫ਼ਤੇ ਤਾਂ ਨੋਰਮਲੀ ਲੰਘ ਜਾਂਦੇ ਆ, ਇੰਨੇ ਚਿਰ ਤੋਂ ਬਾਅਦ ਹੀ ਜਿਹੜਾ ਵੀਜ਼ਾ ਲੱਗਣ ਦੇ ਜਿਹੜੇ ਚਾਂਸ ਹੁੰਦੇ ਆ। ਠੀਕ ਹੈ। ਲਓ ਜੀ ਮਿੱਤਰੋ, ਟੈਨਸ਼ਨ ਨਾ ਲਓ, ਵੀਜ਼ੇ ਲੱਗਣਗੇ। ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਇਆ ਅਤੇ ਤੁਹਾਡੀ ਕਿਸਮਤ ਦੇ ਵਿੱਚ ਇਟਲੀ ਦਾ ਦਾਣਾ ਪਾਣੀ ਲਿਖਿਆ ਹੋਇਆ, ਤੁਹਾਡੇ ਜਿਹੜੇ ਵੀਜ਼ੇ ਵਾ ਉਹ ਲੱਗਣੇ ਹੀ ਲੱਗਣੇ ਵਾ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।